Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਇੱਕ ਬਹੁਤ ਅਹਿਮ ਮੁੱਦਾ ਹੈਗਾ ਜਿਸ ਦੇ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਹਾਂ। ਮੁੱਦਾ ਇਹ ਹੈ ਕਿ ਜਿਹੜੀ ਗਲਾਡਾ ਹੈਗੀ ਹੈ, ਉਹ ਜ਼ਮੀਨ ਅਕਵਾਇਰ ਕਰ ਰਹੀ ਹੈ ਕਿਸਾਨ ਭਰਾਵਾਂ ਦੀ, ਤੇ ਜਾਂ ਕੁਝ ਜਿਨ੍ਹਾਂ ਕੋਲੇ ਆਲਰੇਡੀ ਜ਼ਮੀਨ ਹੈਗੀ ਹੈ, ਕਿਸੇ ਨੇ ਬਿਲਡਰਸ ਜਾਂ ਹੋਰ ਕਿਸੇ ਕੋਲੇ ਲਈ ਵੀ ਹੈ ਉਹਨਾਂ ਤੋਂ। ਟੋਟਲ ਜਿਹੜੀ ਇਹ ਜ਼ਮੀਨ ਅਕਵਾਇਰ ਹੋ ਰਹੀ ਹੈ ਲੁਧਿਆਣਾ ਵਿੱਚ, ਇਹਦੀ ਜਿਹੜਾ ਇਹ ਬਣਾਇਆ ਇਹਨਾਂ ਨੇ ਅਕਵਾਇਰ ਕਰਨ ਦਾ ਸਿਸਟਮ, ਉਹ ਇਹ ਹੈ ਕਿ ਆ ਜਿਹੜਾ ਦਾਖਾ ਹਲਕਾ, ਗਿੱਲ ਹਲਕਾ, ਨਾਲ ਮੇਰਾ ਖਿਆਲ ਥੋੜਾ ਜਿਹਾ ਪਾਰਟ ਉਹ ਸਾਹਨੇਵਾਲ ਦਾ ਵੀ ਹੋ ਸਕਦਾ ਹੈ ਤੇ ਜਗਰਾਉਂ ਦੇ ਵੀ ਕੁਝ ਪਿੰਡ ਇਹਦੇ ਵਿੱਚ ਆ ਸਕਦੇ ਹੈ। ਇਹ 23,000 ਦੇ ਲਗਭਗ ਕਿੱਲੇ ਐਕਵਾਇਰ ਕਰ ਰਹੀ ਹੈ। ਸੋ ਜਦੋਂ 23,000 ਲੈਂਡ ਐਕਵਾਇਰ ਕਰ ਲੇਗੀ, ਯਾਨੀ ਕਿ ਜ਼ਮੀਨ ਐਕਵਾਇਰ ਕਰ ਲੇਗੀ, ਤਾਂ ਇਹ ਮੇਰਾ ਖਿਆਲ ਆਸੇ-ਪਾਸੇ ਤੁਹਾਨੂੰ ਕਿਤੇ ਜ਼ਮੀਨ ਹੀ ਨਹੀਂ ਦਿਖੇਗੀ। 23,000 ਕਿੱਲਾ ਕੋਈ ਥੋੜੀ ਲੈਂਡ ਨਹੀਂ ਹੁੰਦੀ। ਇਹਦੇ ਪਿੱਛੇ ਮਕਸਦ ਕੀ ਹੈ? ਮਕਸਦ ਇਹ ਹੈ ਕਿ ਜਿਹੜਾ ਪੰਜਾਬ ਦੇ ਸਿਰ ਬਹੁਤ ਸਾਰਾ ਕਰਜ਼ ਚੜਿਆ ਹੋਇਆ ਹੈ ਤੇ ਬਹੁਤ ਸਾਰੀਆਂ 2 ਸਾਲ ਰਹਿ ਗਏ, 4.25 ਲੱਖ ਕਰੋੜ ਰੁਪਏ ਦਾ ਕਰਜ਼ਾ ਚੜਿਆ ਹੈ, 2 ਸਾਲ ਰਹਿ ਗਏ ਨੇ। ਸਰਕਾਰ ਨੇ ਜਿਹੜੀਆਂ ਸਕੀਮਾਂ, ਜਿਹੜੇ ਵਾਅਦੇ ਕੀਤੇ ਸਨ, ਉਹ ਵੀ ਪੂਰੇ ਕਰਨੇ ਆ, ਕਿਉਂਕਿ ਉਹਨਾਂ ਕੋਲੇ ਪੈਸਾ ਨਹੀਂ ਹੈ। ਔਰ ਜਦੋਂ ਲੈਂਡ ਪੂਲਿੰਗ, ਇਹਨੂੰ ਲੈਂਡ ਪੂਲਿੰਗ ਕਹਿਣਗੇ, ਲੋਕਾਂ ਦੀ ਜ਼ਮੀਨ ਅਕਵਾਇਰ ਕਰ ਲੈਣਗੇ, ਉਹਨੂੰ ਕਹਿਣਗੇ ਵੀ ਅਸੀਂ ਤੈਨੂੰ ਇਹਦੇ ਵਿੱਚੋਂ ਪਲਾਟ ਦੇ ਦਿੰਦੇ, ਇੱਕ ਸ਼ੋਰੂਮ ਦੇ ਦਿਆਂਗੇ, ਅਗਰ ਕੋਈ ਕਮਰਸ਼ੀਅਲ ਸਾਈਟ ਦੇਣਗੇ, ਤੇ ਉਹਦੀ ਕਿੱਲਾ ਅਕਵਾਇਰ ਕਰ ਲੈਣਗੇ, ਯਾਨੀ ਕਿ ਕਿੱਲੇ ਮਗਰ ਹੋ ਸਕਦਾ 500 ਗਜ ਦਾ ਪਲਾਟ ਦੇ ਦੇਣ ਜਾਂ 600 ਗਜ ਦਾ ਪਲਾਟ ਦੇ ਦੇਣ ਜਾਂ 1000 ਗਜ ਦਾ ਦੇ ਦੇਣ। ਸੋ ਇਸ ਤਰ੍ਹਾਂ ਦੀ ਇਹ ਸਕੀਮ ਲਾਗੂ ਕਰ ਰਹੇ, ਜਿਹਦੀ ਮੀਟਿੰਗ ਪ੍ਰਮੁੱਖ ਸਕੱਤਰ ਨਾਲ, ਯਾਨੀ ਕਿ ਚੀਫ ਸੈਕਟਰੀ ਨਾਲ ਹੋ ਚੁੱਕੀ ਹੈ ਇਹਨਾਂ ਦੀ। ਤੇ ਇਹਨਾਂ ਨੇ ਜ਼ੋਨ ਵਾਈਜ਼ ਬਣਾਏ ਨੇ, 10 ਜ਼ੋਨ ਨੇ ਲੁਧਿਆਣਾ ਦੇ, ਜਿਹਦੇ ਵਿੱਚ 23,070 ਏਕੜ ਜ਼ਮੀਨ ਅਕਵਾਇਰ ਕਰਨ ਦਾ ਟੀਚਾ ਹੈਗਾ, ਕਿਉਂਕਿ ਕੁਝ ਦਿੱਲੀ ਦੇ ਸਾਥੀ ਜਿਹੜੇ ਆਏ ਵੇ ਨੇ, ਉਹਨਾਂ ਨੇ ਕਿਹਾ ਕਿ ਇੰਨੀ ਜ਼ਮੀਨ ਤਾਂ ਅਕਵਾਇਰ ਕਰੋ ਹੀ ਕਰੋ, Ludhiana it's a gold mine, ਕਿ ਉਹਨਾਂ ਨੂੰ ਲੱਗਦਾ ਕਿ ਸਾਰੀ ਜਿਹੜੀ ਇਹ ਜ਼ਮੀਨ ਹੈ ਗੋਲਡ ਮਾਈਨ ਹੈ, ਕਿਵੇਂ ਪੰਜਾਬ ਨੂੰ ਲੁੱਟਿਆ ਜਾ ਰਿਹਾ, ਲੁੱਟਿਆ ਜਾ ਸਕਦਾ ਹੈ। ਔਰ ਦੂਸਰਾ, ਸਾਡਾ ਖੇਤੀ ਪ੍ਰਧਾਨ ਸੂਬਾ ਹੈ, ਜਿਹਨੂੰ ਅਸੀਂ ਬੜੀ ਛਾਤੀ ਠੋਕ ਕੇ ਕਹਿੰਦੇ ਹਾਂ ਸਾਡੇ ਕੋਲ ਇਹੀ ਹੈ, ਪਾਣੀ ਤੇ ਖੇਤ। ਤੋਂ ਖੇਤੀ ਪ੍ਰਧਾਨ ਸੂਬੇ ਨੂੰ ਨਸ਼ਟ ਕਰਨ ਦੀਆਂ ਤਿਆਰੀਆਂ ਹੋ ਰਹੀਆਂ ਨੇ ਮੁਕੰਮਲ ਤੌਰ ਤੇ ਆਪਦੇ ਮਨਸੂਬੇ ਤੇ ਆਪਦੇ ਝੂਠੇ ਵਾਅਦੇ ਪੂਰੇ ਕਰਨ ਵਾਸਤੇ ਪੰਜਾਬ ਨੂੰ ਲੁੱਟਣ ਦੀ ਤਿਆਰੀ ਹੈ, ਕਿਸਾਨ ਵੀਰਾਂ ਨੂੰ ਲੁੱਟਣ ਦੀ ਤਿਆਰੀ ਹੈ। ਸੋ ਇਹਦੇ ਬਾਰੇ ਅਲੱਗ-ਅਲੱਗ ਲੋਕਾਂ ਨੇ ਆਪਦਾ ਪ੍ਰਤੀਕਰਮ ਦਿੱਤਾ ਹੈ। ਮੈਂ ਬਤੌਰ ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਔਰ ਕਾਂਗਰਸ ਪਾਰਟੀ ਦਾ ਐਮਪੀ ਲੁਧਿਆਣਾ ਹੋਣ ਦੇ ਨਾਤੇ ਇਹ ਸਰਕਾਰ ਨੂੰ ਬੇਨਤੀ ਕਰਨਾ ਹੈ ਕਿ ਇਹ ਅਨਿਆਏ ਤੇ ਜ਼ਾਸੀ ਔਰ ਇਹ ਧੱਕਾ ਬਿਲਕੁਲ ਅਸੀਂ ਕਰਨ ਨਹੀਂ ਦਿਆਂਗੇ। ਮੇਰੀ ਬੇਨਤੀ ਹੈ ਕਿ ਆਪਣਾ ਇਹ ਜਿਹੜਾ ਤੁਸੀਂ ਖਿਆਲ ਜਿਹੜਾ ਬਣਾਇਆ ਹੈ ਪੰਜਾਬ ਨੂੰ ਮਾਰਨ ਦਾ, ਇਹਨੂੰ ਤੁਰੰਤ ਵਾਪਸ ਲਿਆ ਜਾਵੇ। ਅੱਜ ਕੁਝ ਸਾਥੀਆਂ ਨੇ ਦਾਖੇ ਸਾਡੇ ਕਿਸਾਨ ਭਰਾਵਾਂ ਨੇ ਉਹਦੇ ਮੁਤਲਕ ਮੀਟਿੰਗ ਵੀ ਰੱਖੀ ਹੈ, ਜਿਹਦੇ ਵਿੱਚ ਸਾਡੇ ਸੰਦੀਪ ਸਿੰਘ ਸੰਧੂ, ਦਾਖਾ ਦੇ ਹਲਕਾ ਇੰਚਾਰਜ, ਜਨਰਲ ਸੈਕਟਰੀ ਸੂਬਾ ਕਾਂਗਰਸ, ਤੇ ਮੈਨੂੰ ਲੱਗਦਾ ਸਾਡੇ ਸੁਖਪਾਲ ਸਿੰਘ ਖਹਿਰਾ ਕਿਸਾਨਾਂ ਦੇ ਜਿਹੜੇ ਆਲ ਇੰਡੀਆ ਦੇ ਚੇਅਰਮੈਨ ਨੇ, ਉਹ ਵੀ ਉੱਥੇ ਉਹਨਾਂ ਦੇ ਦਿੱਤੇ ਸਮੇਂ ਮੁਤਾਬਕ ਆਪਣੀ ਸ਼ਮੂਲੀਅਤ ਤੇ ਹਾਜ਼ਰੀ ਲਵਾਉਣਗੇ। ਔਰ ਇਸ ਤੋਂ ਬਾਅਦ ਤੁਰੰਤ ਕਾਂਗਰਸ ਪਾਰਟੀ ਇਹਦੇ ਤੇ ਸੰਗਿਆਨ ਲੈਂਦੇ ਹੋਏ ਗੱਲਬਾਤ ਕਰਕੇ ਸਾਰੀ ਲੀਡਰਸ਼ਿਪ ਨਾਲ ਤੇ ਕਿਸਾਨਾਂ ਨਾਲ, ਉੱਥੋਂ ਦੇ ਲੋਕਲ ਜਿਨ੍ਹਾਂ ਦੇ ਇੰਟਰਸਟ ਹੈਗੇ, ਫਿਰ ਇਹਦੀ ਲੜਾਈ ਵਿੱਢਾਂਗੇ ਅਗਰ ਸਰਕਾਰ ਨੇ ਇਹ ਆਪਣਾ ਫੈਸਲਾ ਵਾਪਸ ਨਾ ਲਿਆ। ਸੋ ਮੈਂ ਵੀ ਪਹੁੰਚਣਾ ਸੀ, ਲੇਕਿਨ ਮੈਂ ਕੁਝ ਕੰਮ ਕਰਕੇ ਅੱਜ ਦਿੱਲੀ ਆਇਆ ਹੋਇਆ। ਮੇਰੀ ਮੀਟਿੰਗ ਸੀਗੀ ਪਾਰਲੀਮੈਂਟ ਦੀ, ਸੋ ਇਸ ਕਰਕੇ ਮਾਫ ਕਰਿਓ, ਲੇਕਿਨ ਆਪਾਂ ਪੰਜਾਬ ਦੇ ਕਿਸਾਨਾਂ ਨਾਲ ਹੈ ਔਰ ਪੰਜਾਬ ਨੂੰ ਖੇਤੀ ਪ੍ਰਧਾਨ ਸੂਬੇ ਨੂੰ ਉਜਾੜਨ ਨਹੀਂ ਦੇਣਾ। 23,000 ਕਿੰਨੇ ਲੋਕਾਂ ਦੀ ਡਿਮਾਂਡ ਹੈ? ਕੌਣ ਘਰ ਬਣਾਉਣਾ ਚਾਹੁੰਦਾ ਹੈ 23,000 ਏਕੜ ਦੇ ਵਿੱਚ? ਕਿਸੇ ਨੇ ਕੋਈ ਡਿਮਾਂਡ ਕੀਤੀ ਹੈ? ਆਲਰੇਡੀ ਬਹੁਤ ਸਾਰੀਆਂ ਕਲੋਨੀਆਂ ਕੱਢ ਦਿੱਤੀਆਂ ਗਈਆਂ। ਉਲਟਾ ਤੁਹਾਨੂੰ ਤਾਂ ਰੋਕ ਲਾਉਣੀ ਚਾਹੀਦੀ ਹੈ ਕਿ ਇੱਕ ਦਿਨ ਉਹ ਆਏਗਾ ਕਿ ਸਾਡਾ ਜਿਹੜਾ ਸੂਬਾ ਹੈ ਉਹ ਖੇਤੀ ਪ੍ਰਧਾਨ ਸੂਬਾ ਰਹੇਗਾ ਹੀ ਨਹੀਂ। ਇਹਦੇ ਤੇ ਮਾਰਕੀਟਸ ਖੁੱਲ ਜਾਣਗੀਆਂ, ਇਹਦੇ ਤੇ ਵੱਡੇ ਵੱਡੇ ਮਾਲਸ ਖੁੱਲ ਜਾਣਗੇ ਔਰ ਵੱਡੀਆਂ ਵੱਡੀਆਂ ਆਲਰੇਡੀ ਤੁਸੀਂ ਦੇਖੋਗੇ ਹਾਈਵੇਜ਼ ਤੇ ਤਾਂ ਤੁਸੀਂ ਕਿਤੇ ਨਜ਼ਰ ਹੀ ਨਹੀਂ ਆ ਰਹੇ। ਸੋ ਉਲਟਾ ਕੋਈ ਐਸੀ ਸਕੀਮ ਲੈ ਕੇ ਆਉਣੀ ਚਾਹੀਦੀ ਹੈ ਸਰਕਾਰ ਨੂੰ ਕਿ ਇੰਨੀ ਏਕੜ ਜ਼ਮੀਨ ਤੋਂ ਬਾਅਦ ਇਸ ਤਰ੍ਹਾਂ ਦਾ ਕੰਮ ਜਿਹੜਾ ਉਹ ਨਹੀਂ ਹੋਣਾ ਚਾਹੀਦਾ, ਲੈਂਡ ਅਕਵਾਇਰ ਨਹੀਂ ਹੋਣੀ ਚਾਹੀਦੀ। ਤਾਂ ਹੀ ਤਾਂ ਰਾਹੁਲ ਗਾਂਧੀ ਨੇ ਕਾਨੂੰਨ ਬਣਾਇਆ ਸੀ ਕਿ ਕਿਸੇ ਦੀ ਵੀ ਜ਼ਮੀਨ ਕਿਸੇ ਵੀ ਪਿੰਡ ਦੇ ਲੋਕਾਂ ਦੇ 70% ਦੀ ਸਹਿਮਤੀ ਤੋਂ ਬਿਨਾ ਉਹਨਾਂ ਨੂੰ ਅਕਵਾਇਰ ਨਹੀਂ ਕੀਤਾ ਜਾ ਸਕਦਾ। ਤਾਂ ਹੀ ਤਾਂ ਉਹ ਲੈਂਡ ਆਰਡੀਨੈਂਸ ਬਿੱਲ ਆਇਆ ਸੀ, ਰਾਹੁਲ ਗਾਂਧੀ ਲੈ ਕੇ ਆਏ ਸੀ ਜਿਹੜਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਇਹ ਜਾਣਕਾਰੀ ਵਾਸਤੇ ਮੈਂ ਤੁਹਾਡੇ ਨਾਲ ਫੋਨ ਕੀਤਾ ਸੀ। ਸਤਿ ਸ਼੍ਰੀ ਅਕਾਲ, ਫਿਰ ਮਿਲਦੇ ਹਾਂ।